ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਤੇ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ ਸੱਜਣੋ, ਨਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ ਫਰਜ਼ ਸਮਝ ਕੇ। ਧੰਨਵਾਦ ਸਾਰਿਆਂ ਦਾ, ਜੁੜੇ ਰਹੋ ਐਂਡ ਤੱਕ। ਪਹੁੰਚੇ ਹਾਂ ਪਿੰਡ ਨੌਸ਼ਹਿਰਾ ਪੰਨੂਆਂ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਤਹਿਸੀਲ ਵੀ ਤਰਨਤਾਰਨ ਸਾਹਿਬ। ਬਾਈ ਪਲਵਿੰਦਰ ਕੋਲ ਪਹੁੰਚੇ ਹਾਂ। ਤਿੰਨ ਨਾਗ ਇੱਥੋਂ ਵਿਖਾਵਾਂਗੇ, ਦੋ ਵਹਿੜਾਂ ਵਿਖਾਵਾਂਗੇ, ਇੱਕ ਵਹਿੜ ਤਾਜੀ ਸੂਈ ਸਵਾਈ, ਇੱਕ ਬਿਲਕੁਲ ਤਿਆਰੀ ਦੇ, ਇੱਕ ਨਾਲ ਨੀਲੀ ਰਾਵੀ ਦੀ ਕੱਟੀ ਤੋਹਫਾ ਵਿਖਾਵਾਂਗੇ। ਤਿੰਨਾਂ ਦੀ ਕਰਦੇ ਹਾਂ ਡਿਟੇਲ ਸਾਂਝੀ, ਪੁੱਛਦੇ ਹਾਂ ਕਿਵੇਂ ਦੇ ਰਹਿਣਗੇ ਭਾਅ ਭੱਤੇ, ਜਾਇਜ਼ ਤੋਂ ਜਾਇਜ਼ ਕੀਮਤ ਦੇ ਵਿੱਚ ਖਰੀਦਦਾਰੀ ਤੁਹਾਨੂੰ ਕਰਵਾਉਣੇ ਆ। ਤੇ ਆਓ ਕਰੀਏ ਗੱਲਬਾਤ ਜੀ। ਭਾਊ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਕੀ ਹਾਲ ਜੀ?
ਕਿਰਪਾ ਜੀ।
ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ।
ਗਰਮੀ ਬੜੀ ਕਰਤੀ ਜੀ ਨਾ।
ਬਾਬਾ ਦੀਪ ਸਿੰਘ ਦੀਆਂ ਚੜ੍ਹਦੀ ਕਲਾ।
ਸ਼ੁਕਰ ਹੈ। ਐਡਰੈਸ?
ਨੌਸ਼ਹਿਰਾ ਪੰਨੂਆਂ, ਤਹਿਸੀਲ ਵੀ ਤਰਨਤਾਰਨ, ਜ਼ਿਲ੍ਹਾ ਵੀ ਤਰਨਤਾਰਨ ਜੀ।
ਅੱਛਾ ਜੀ, ਮੋਬਾਈਲ ਨੰਬਰ?
99156 86553।
ਠੀਕ ਆ। ਕਿੰਨੇ ਪਸ਼ੂ?
ਆਪਣੇ ਤੋਂ ਤਿੰਨ ਹੀ ਆ ਜੀ ਅੱਜ।
ਦੋ ਵਹਿੜ?
ਹਾਂਜੀ।
ਇੱਕ ਕੱਟੀ।
ਇੱਕ ਕੱਟੀ ਨਗੀਨਾ ਲਿਆਂਦੀ ਆ ਜੀ।
ਠੀਕ ਆ। ਤੇ ਜਰਸੀ ਤੋਂ ਸੂਈ ਸਵਾਈ ਤੋਂ ਕਰੀਏ ਸ਼ੁਰੂਆਤ।
ਹਾਂਜੀ।
ਕਿੰਨਾ ਦੁੱਧ ਹੋਊਗਾ?
ਇਹ ਵੀ ਤੇ 11-12 ਲੀਟਰ ਦੁੱਧ ਆ।
11 ਕਿਲੋ 12 ਦੁੱਧ ਹੈਗਾ ਨਾ?
ਹਾਂ।
ਚੋਣ ਓਕੇ?
10 ਕਿਲੋ ਠੰਡਾ ਚਵਾਵਾਂ ਜੀ।
ਜਿੰਨੇ ਆਨਲਾਈਨ ਮੰਗਾਉਣੀ ਨੂੰ 10, ਉਸ ਤਰ੍ਹਾਂ 11 ਕਿਲੋ ਹੋਊਗਾ, ਹਨਾ?
10। ਹਾਂਜੀ,
ਠੀਕ ਆ। ਸੂਆ ਪਹਿਲਾ?
ਸੂਆ ਪਹਿਲਾ।
ਠੀਕ ਆ, ਤੋਰੀਏ।
ਸੂਈ ਇਹਨੂੰ ਹੋ ਗਏ 10-12 ਦਿਨ।
ਠੀਕ ਆ।
ਆਹ।
ਅੱਗੇ ਹੋ ਗਿਆ 10-12 ਦਿਨ ਤੇ ਹੋ ਗਏ ਬੱਚਾ, ਤੇ ਥਣ ਥੁਣ ਬੜਾ ਸੋਹਣਾ ਲੱਗਾ ਹਨਾ ਭਾਊ?
ਹਾਂਜੀ, ਬਹੁਤ ਸੋਹਣੀ ਜੀ, ਬਹੁਤ ਸੋਹਣੀ।
ਠੀਕ ਆ। ਪਿਓਰ ਜਰਸੀ ਆ ਗਈ ਹਨਾ?
ਹਾਂਜੀ, ਪਿਓਰ
ਠੀਕ। ਤੋਰ ਦੋ ਮੇਰਾ ਭਰਾ ਪਰਲੇ ਬੰਨੇ ਨੂੰ। ਅੰਦਰ ਨਾ ਥਾਂ ਥੋੜਾ ਜਿਹਾ ਭੀੜਾ ਹੈ ਤੇ ਬਾਹਰ ਘੁਮਾ ਦੇ ਲੰਮੀ ਇਕਰਾ। ਇੱਧਰ ਨੂੰ ਤੋਰ। ਵਾਹ ਵਾਹ, ਤੋਰਾ ਤਾਰਾ ਬੜਾ ਸੋਹਣਾ ਸੱਜਣੋ। ਜਰਸੀ ਆ ਗਈ ਹੈ ਪੰਜਾਬ ਵਾਲੀ। ਲਾਇਓ ਜੀ, ਮੋੜ ਲਿਆਓ। ਬਾਕੀ ਥਣਾਂ ਦਾ ਵੀ ਗੈਪ ਗੂਪ ਚੰਗਾ ਸੱਜਣੋ। ਤੇ ਹਾਂ, ਥਣ ਥੁਣ ਦੀ ਬਹੁਤ ਸੋਹਣੀ ਆ ਵੱਛੀ।
ਥਣ ਥੁਣ ਬਹੁਤ ਸੋਹਣਾ ਲੱਗਾ ਸੰਧੂ ਸਾਹਿਬ।
ਥਣ ਵੀ ਸੋਹਣਾ ਹੈ ਤੇ ਚਵਾਈ ਵੀ ਸੋਹਣੀ ਲੱਗੀ ਹੋਊਗੀ, ਕਿਉਂਕਿ ਥਣ ਦੀ ਚਵਾਈ ਸੱਜਣੋ ਹੁੰਦੀ ਅੱਜ ਕੱਲ੍ਹ। ਲਓ ਜੀ, ਕੀ ਬਾਤ ਹੈ। ਤੇ ਪਿਓਰ ਜਰਸੀ ਆ ਗਈ ਹਨਾ, ਬੋਦੀ ਵਾਲੀ, ਪੰਜਾਬ ਵਾਲੀ।
ਵਾਹ ਵਾਹ ਵਾਹ, ਕੀ ਬਾਤ ਹੈ। ਬਾਈ ਪਲਵਿੰਦਰ ਸਿੰਘ, ਕਰਦੇ ਫਿਰ ਰੇਟ ਜਾਇਜ਼।
ਸੰਧੂ ਸਾਹਿਬ, ਅੱਗੇ ਵੀ ਗਈਆਂ ਹਵਾ ਕੋਈ।
ਅੱਛਾ।
ਐਤਕੀ ਵੀ ਜਾਣੀਆਂ।
ਅੱਛਾ।
ਤੇ ਭੈਣ ਭਰਾ ਆਂਹਦੇ ਸੀ ਵੀ ਜਰਸੀ ਲਿਆ ਕੇ ਦਓ। ਇੱਕ ਉਦਣ ਦਿੱਤੀ ਕਾਲੀ, ਇੱਕ ਅੱਗੇ ਦਿੱਤੀ ਆ ਤੇ ਇੱਕ ਹੁਣ ਜਰਸੀ ਅੱਜ ਆ ਗਈ ਆ।
ਅੱਛਾ, ਮੁੱਲ?
ਇਹਦਾ ਮੁੱਲ ਜੀ ਦੇਣ ਲੈਣਾ ਇੰਨਾ ਕੀ ਕਰਨਾ।
ਅੱਛਾ।
41 ਦੀ ਦੇ ਦਿਆਂਗੇ, 45 ਮੁੱਲ ਕਰਦੇ ਆ।
ਵਾਹ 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 ਵਾਹ, ਕੀ ਬਾਤ ਹੈ। 41,000 ਦੀ ਐਂਡ ਦੇਣੀ ਆ।
41,000 ਦੀ।
ਮੁੱਲ 45 ਆ, ਕੋਈ ਨਹੀਂ ਇਹ ਚੋਂ ਫਿਕਸ ਰੇਟ ਘਟਾਉਣਾ, ਕਿਉਂਕਿ ਮੁੱਲ ਜਾਇਜ਼ ਕੀਤਾ। ਅਗਲੇ ਦੂਜੇ ਨੰਬਰ ਤੇ ਆ ਗਈ ਆ ਗੱਭਣ, ਹਨਾ? ਕੋਈ ਤੀਜਾ ਕੁ ਸੂਆ ਹਨਾ ਪਊ ਤੇ ਚੌਥਾ ਹੋਊਗੀ?
ਇਹ ਤੀਜੇ ਸੂਆ ਸੰਧੂ ਸਾਹਿਬ।
ਠੀਕ ਆ।
ਇਹ 5-4 ਦਿਨ ਲੈਂਦੀ ਆ।
ਲਓ, ਤੋਰ ਦੋ, ਲਾਇਓ ਕੱਢ ਕੇ ਬਾਹਰ ਨੂੰ ਕਰਮਾਂ ਵਾਲੀ ਨੂੰ। ਤੇ ਥਣ ਲੇਵੇ ਦੀ ਬਣਤਰ ਤੁਸੀਂ ਵੇਖ ਸਕਦੇ, ਬਿਲਕੁਲ ਸੋਹਣਾ ਮੁੱਠੀ ਥਣ ਲੱਗਾ। ਤੇ ਲਓ ਜੀ, ਕੀ ਬਾਤ ਹੈ, ਥਣ ਵੀ ਚੰਗਾ, ਠੀਕ ਆ। ਤੇ ਫੇਸ ਕੁਆਲਿਟੀ ਤੁਸੀਂ ਆਪ ਵੇਖ ਸਕਦੇ ਕਰਮਾਂ ਵਾਲੀ ਨੂੰ। ਭਾਊ ਕਹਿੰਦਾ ਥੋੜ੍ਹੀ ਜਿਹੀ ਫਿੱਕੀ ਫਿੱਕੀ ਆ ਤੇ ਸੂਆ ਤੀਜਾ ਹੋਊਗੀ ਤੇ ਰੇਟ ਤੋਕੜਾਂ ਵਾਲਾ ਤੇ ਹੋਊਗੀ ਸੱਜਰ। ਠੀਕ ਆ ਜੀ। ਲਓ ਜੀ, ਤੋਰਾ ਤਾਰਾ ਬਹੁਤ ਸੋਹਣਾ, ਲਾਇਓ ਭਾਊ। ਕੀ ਬਾਤ। ਦੰਦ ਕੁਹਾੜਿਆਂ ਵਰਗੇ ਹੋਣਗੇ ਭਾਊ?
ਭਾਈ ਜੀ, ਗਰੰਟੀ ਸੰਧੂ ਸਾਹਿਬ।
ਠੀਕ ਆ। ਵਾਹ ਜੀ ਵਾਹ, ਬਹੁਤ ਸੋਹਣਾ ਅਡਰ ਕੁਆਲਿਟੀ ਆ। ਲਓ ਜੀ ਸੱਜਣੋ, ਗਰਮੀ ਆ ਗਈ ਆ, ਗਰਮੀ ਦੇ ਜਲ ਪਾਣੀ ਬਣਾਉਣਾ ਲੋੜ ਆ, ਟਾਈਮ ਨਾਲ ਫੱਟੇ ਚੱਕ ਦਿਓ ਤੇ ਮੁੱਲ ਬੜਾ ਜਾਇਜ਼ ਆ। ਭਾਊ ਜੀ, ਰੇਟ ਕਰ ਦਿਓ ਜਾਇਜ਼ ਉੜਦੀ ਵਾਲਾ ਜੀ।
ਸੰਧੂ ਸਾਹਿਬ, ਇੰਨਾ ਕੀ ਕਰਨਾ।
ਹਾਂਜੀ।
ਮੁੱਲ ਕਰਨ 30 ਕਰ ਲਈਏ, 28 ਦੀ ਹਾਂ ਦੇ ਦੇਣੀ।
ਓਕੇ, ਜਮਾ ਹੀ ਘਟਾਉਣਾ ਨਹੀਂ। ਤੇ ਇਹ ਆ ਗਈ ਨੀਲੀ ਰਾਵੀ। ਵਾਹ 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 ਵਾਹ, ਕੀ ਬਾਤ ਹੈ, ਇੱਕ ਤੋਹਫਾ ਨੀਲੀ ਰਾਵੀ ਦਾ ਸੱਜਣੋ। ਦੋ ਥਣ ਵਾਈਟ ਤੇ ਮੂੰਹ ਤੋਂ ਅਜੇ ਖੀਰੀ ਆ ਤੇ ਦੋਂਦੀ ਹੋਣ ਡਈ ਆ। ਆਹੋ, ਜਿਹੜੇ ਦੋਂਦ ਵਾਲੇ ਦੰਦ ਆ, ਦੋ ਅਜੇ ਬਰਾਬਰ ਨਹੀਂ ਕੀਤੇ, ਹਨਾ?
ਹਾਂਜੀ।
ਤੇ ਸਿੰਗੀ ਸੁੰਗੀ ਵੇਖੋ ਤੇ ਬਿੱਲੀ ਮਣਕੀ ਅੱਖ, 2 ਸਾਲ ਦੀ ਹੋਊ ਲਗਭਗ।
ਬਾਅਦ ਜੀ ਵੰਨ ਸਿਰ ਆਉਣ ਵਾਲੀ ਆ, ਹੋਰ ਵੱਡੀ ਗੱਲ 5 ਕੁ ਮਹੀਨੇ ਚਾਰ ਸਾਂਭਣੀ ਪਊ।
ਹਾਂ, ਕੱਟੀ ਸੋਹਣੀ ਆ, ਪੁੱਜੀ ਆ, ਸੋਹਣੀ ਝੋਟੀ।
ਸੋਹਣੀ ਆਵੇ ਵੇਖੋ।
ਹਾਂ, ਲੈ ਸਾਰੀਆਂ ਨਿਸ਼ਾਨੀਆਂ ਕਰਦੀ ਮੈਂ ਨਾ ਤੋਹਫਾ ਹੀ ਆ ਨਾ।
ਨਗੀਨਾ ਝੋਟੀ ਜੀ।
ਚਲੋ, ਜਿਹੜੇ ਚਾਹਵਾਨ ਹੋਣ, ਸ਼ੌਂਕੀ ਹੋਣ ਨੀਲੀ ਰਾਵੀ ਦੇ ਸੱਜਣੋ, ਉਹ ਮੌਕਾ ਟਾਈਮ ਨਾਲ ਸਾਂਭ ਲਿਓ। ਨਿਸ਼ਾਨੀਆਂ ਪਿੱਛੇ ਸਾਰੀਆਂ ਕਵਰ ਕਰਦੀ, ਟੂਰ ਤੇ, ਥਣਾਂ ਤੇ, ਧੁੰਨ ਤੇ। ਬਿੱਲੀ ਮਣਕੀ ਅੱਖ ਦੇ। ਸਿੰਗੀ ਦੀ ਗੱਲ ਕਰੀਏ ਤੇ ਕੋਕੇ ਜੜੀ ਬੈਠੀ ਆ। ਸਿੰਗੀ ਬੜੀ ਗੋਲ ਜੀ, ਨਿੱਕੀ ਸਿੰਗੀ ਲੱਗੀ ਬਿਲਕੁਲ। ਠੀਕ ਹੈ ਜੀ, ਤੇ ਇਹਦਾ ਵੀ ਰੇਟ ਜਾਇਜ਼ ਜਿਹਾ ਕਰ ਦਿਓ।
ਸੰਧੂ ਸਾਹਿਬ, 32 ਨਹੀਂ ਮੰਗਣਾ, 35 ਨਹੀਂ ਮੰਗਣਾ, 30 ਨਹੀਂ ਮੰਗਣਾ। ਹਾਂ ਨਾ 28,000 ਦੀ ਦੇ ਦਾਂਗੇ।
ਵਾਹ, 28,000 ਚ ਸੱਜਣੋ ਭਾਵੇਂ ਲੈ ਜਾਓ ਕੱਟੀ ਤੇ ਭਾਵੇਂ ਲੈ ਜਾਓ ਗਾਂ, ਦੋਵੇਂ ਸੌਦੇ ਚੰਗੇ ਜੇ। 28,000 ਦੇ ਵਿੱਚ।
ਡੰਗਰ ਸੁਥਰੇ ਜੀ ਡੰਗਰ।
ਹਾਂ, 28-28 ਹਜ਼ਾਰ ਦੇ ਵਿੱਚ ਮੇਲਾ ਲੁੱਟ ਲਿਓ ਪਿੰਡ ਨੌਸ਼ਹਿਰਾ ਪੰਨੂਆਂ ਪਹੁੰਚ ਕੇ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।